ਮੁਲਾਜ਼ਮ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਕਰਦੇ ਆ ਕਿ ਪੰਜਾਬ ਸਰਕਾਰ ਉਹਨਾਂ ਦੇ ਡੀਏ ਦੇ ਵਿੱਚ ਤੇਰਾਂ ਪਰਸੈਂਟ ਵਾਧਾ ਕਰੇ ਅਤੇ ਸਾਢੇ ਪੰਜ ਸਾਲ ਦਾ ਜੋ ਪੇ ਕਮਿਸ਼ਨ ਦਾ ਏਰੀਅਰ ਕਰੋੜਾਂ ਰੁਪਏ ਬਣਦਾ ਹੈ, ਉਹ ਜਲਦ ਦਿੱਤਾ ਜਾਵੇ। ਡੀਏ ਦੀਆਂ ਕਿਸ਼ਤਾਂ ਦਾ ਬਕਾਇਆ, ਜਿਸ ਤਰ੍ਹਾਂ ਕੇਂਦਰ ਸਰਕਾਰ ਦਾ ਡੀਏ ਪਚਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਹੈ ਬਿਆਲੀ ਪਰਸੈਂਟ ਆ, ਬਹੁਤ ਵੱਡਾ ਫਰਕ ਆ ਤੇਰਾਂ ਪਰਸੈਂਟ ਦਾ। ਤੇਰਾਂ ਪਰਸੈਂਟ ਵਾਧਾ ਕਰੇ। ਉਸ ਤੋਂ ਬਾਅਦ ਪੁਰਾਣੀ ਪੈਨਸ਼ਨ ਵਾਸਤੇ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੀਤਾ ਗਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ, ਪਰ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮਾਂ ਲਈ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਗਈ। ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ, ਨਿਯਮ ਉੱਨੀ ਸੌ ਬਹੱਤਰ ਅਨੁਸਾਰ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮਾਂ ਲਈ ਜੋ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਪੀਐਸਪੀਸੀਐਲ, ਪੀਐਸਟੀਸੀਐਲ ਦੇ ਮੁਲਾਜ਼ਮਾਂ ਦੇ ਆਗੂ ਰਤਨ ਸਿੰਘ ਮੰਜਾਰੀ ਨੇ ਦੱਸਿਆ ਕਿ ਸਾਡੀ ਮੀਟਿੰਗ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਪੰਜਾਬ ਭਵਨ ਚੰਡੀਗੜ੍ਹ ਵਿਖੇ ਦਸ ਅਗਸਤ ਨੂੰ ਹੋਈ ਸੀ, ਜਿਸ ਦੇ ਵਿੱਚ ਬਹੁਤ ਮੰਗਾਂ ਦੀ ਸਹਿਮਤੀ ਬਣੀ ਸੀ। ਮੁੱਖ ਮੰਗਾਂ ਸੀਗੀਆਂ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਮੁਲਾਜ਼ਮ ਲਈ ਛੇਵਾਂ ਪੇ ਕਮਿਸ਼ਨ ਲਾਗੂ ਕਰਨਾ, ਕੁਝ ਮੁਲਾਜ਼ਮਾਂ ਦੀਆਂ ਜੋ ਪੇ ਬੈਂਡ ਦੀਆਂ ਤਰੁੱਟੀਆਂ ਨੇ ਉਹ ਬਕਾ ਪਈਆਂ ਨੇ, ਉਹ ਦੂਰ ਕੀਤੀਆਂ ਜਾਣ, ਕੁਝ ਮੁਲਾਜ਼ਮਾਂ ਦੀਆਂ ਪੇ ਬੈਂਡ ਦੀਆਂ ਤਰੁੱਟੀਆਂ ਸੀ ਉਹ ਦੂਰ ਕੀਤੀਆਂ ਜਾਣ ਅਤੇ ਪੇਂਡੂ ਭੱਤਾ ਬਹਾਲ ਕੀਤਾ ਜਾਵੇ, ਜੋ ਏ ਐਲ ਐਮ ਆ, ਲਾਈਨਮੈਨ ਆ, ਉਹਨਾਂ ਦੀਆਂ ਬਣਦੀਆਂ ਪ੍ਰਮੋਸ਼ਨਾਂ ਕੀਤੀਆਂ ਜਾਣ। ਇਹ ਮੁੱਖ ਮੰਗਾਂ ਸੀ ਜੀ। ਦੂਜੇ ਪਾਸੇ ਅਸੀਂ ਮੰਗ ਕਰਦੇ ਹਾਂ ਪੀਐਸਪੀਸੀਐਲ, ਪੀਐਸਟੀਸੀ ਮੈਨੇਜਮੈਂਟ ਤੋਂ ਵੀ ਜੋ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਸਹਿਮਤੀਆਂ ਬਣੀਆਂ ਸਨ, ਉਹਨਾਂ ਉੱਪਰ ਸਰਕੂਲਰ ਕਰਨਾ ਚਾਹੀਦਾ ਸੀ, ਪਰ ਪਾਵਰਕੌਮ ਦੀ ਮੈਨੇਜਮੈਂਟ ਵੱਲੋਂ ਉਹਨਾਂ ਉੱਪਰ ਕੋਈ ਸਰਕੂਲਰ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਮੁਲਾਜ਼ਮਾਂ 'ਚ ਬਹੁਤ ਹੀ ਗੁੱਸਾ ਹੈ। ਸਾਰੇ ਪੰਜਾਬ ਦੇ ਵਿੱਚ ਪੀਐਸਪੀਸੀਐਲ ਦੇ ਮੁਲਾਜ਼ਮਾਂ, ਪੀਐਸਟੀਸੀਐਲ ਦੇ ਮੁਲਾਜ਼ਮਾਂ ਵੱਲੋਂ ਗਿਆਰਾਂ ਅਗਸਤ ਤੋਂ ਲੈ ਕੇ ਤੇਰਾਂ ਅਗਸਤ ਤੱਕ ਅਚਨਚੇਤ ਛੁੱਟੀ ਲੈ ਕੇ ਹੜਤਾਲ ਤੇ ਹਨ ਜੀ। ਹਰ ਮੰਡਲ ਦੇ ਵਿੱਚ, ਡਿਵੀਜ਼ਨਾਂ ਦੇ ਵਿੱਚ, ਸਰਕਲ ਦੇ ਵਿੱਚ ਜਾਂ ਥਰਮਲ ਲਹਿਰਾ ਮੁਹੱਬਤ ਦੇ ਮੇਨ ਗੇਟ ਦੇ ਉੱਪਰ ਜੋ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਹਨ। ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ, ਪਾਵਰਕੌਮ ਦਾ ਸੀਐਮਡੀ ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਮੁਰਦਾਬਾਦ ਕੀਤੀ ਜਾ ਰਹੀ ਹੈ, ਕਿਉਂਕਿ ਮੁਲਾਜ਼ਮਾਂ ਦੀਆਂ ਮੰਗਾਂ ਜਾਇਜ਼ ਹਨ। ਪੰਜਾਬ ਭਵਨ ਚੰਡੀਗੜ੍ਹ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ, ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਲਗਭਗ ਤਿੰਨ ਘੰਟੇ ਮੀਟਿੰਗ ਚੱਲੀ, ਜਿਸ ਦੇ ਵਿੱਚ ਬਹੁਤ ਸਹਿਮਤੀਆਂ ਬਣੀਆਂ, ਪਰ ਪਾਵਰਕੌਮ ਮੈਨੇਜਮੈਂਟ ਨੇ ਜੋ ਕਿ ਸਰਕੂਲਰ ਨਹੀਂ ਕੀਤੇ ਗਏ, ਜਿਸ ਕਰਕੇ ਜੋ ਪੀਐਸਪੀਸੀਐਲ ਦੇ ਮੁਲਾਜ਼ਮਾਂ ਵਿੱਚ, ਪੀਐਸਟੀਸੀਐਲ ਦੇ ਮੁਲਾਜ਼ਮਾਂ ਬਹੁਤ ਗੁੱਸਾ ਹੈ, ਜਿਸ ਗੁੱਸੇ ਨੂੰ ਠੰਡਾ ਕਰਨ ਵਾਸਤੇ ਜੋ ਪਾਵਰਕੌਮ ਮੈਨੇਜਮੈਂਟ ਆ, ਉਹਨੂੰ ਸਰਕੂਲਰ ਕਰਨੇ ਚਾਹੀਦੇ ਆ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ।